ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਸਾਰੇ ਠੀਕ ਠਾਕ। ਅੱਜ ਲੈ ਕੇ ਆਇਆ ਦਹੀ ਭੱਲਿਆਂ ਦੀ ਰੈਸਪੀ। ਆਓ ਜੀ ਦੇਖੋ। ਆ ਧੋਤੀ ਮੂੰਗੀ ਦੀ ਦਾਲ ਆਪਾਂ ਅੱਧੀ ਗਲਾਸੀ ਲਈ ਏ। ਦਾਲ ਜਿਹੜੀ ਭੱਲਿਆਂ ਵਾਲੀ ਦਾਲ ਹੈ ਵਾਈਟ ਵਾਲੀ, ਇਹ ਆਪਾਂ ਲਈ ਪੂਰੀ ਗਲਾਸੀ। ਇਹਨੂੰ ਹੁਣ ਆਪਾਂ ਗ੍ਰਾਈਂਡ ਕਰਾਂਗੇ। ਇਹ ਦੋਨੇ ਦਾਲਾਂ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਪਾਣੀ 'ਚ ਭਿਓਈਆਂ ਸੀ 2-2 ਘੰਟੇ ਵਾਸਤੇ। ਤੇ ਹੁਣ ਆਪਾਂ ਜੱਗ ਲੈ ਲਿਆ, ਜੱਗ 'ਚ ਦਾਲ ਪਾ ਲਈ, ਦੋਨੇ ਮਿਕਸ ਕਰਕੇ ਪਾ ਲਈਆਂ। ਹੁਣ ਆਪਾਂ ਪਾਵਾਂਗੇ ਇੰਨਾ ਕੁ ਅਦਰਕ ਤੇ 1 ਟੇਬਲ ਸਪੂਨ ਨਮਕ, 1 ਟੇਬਲ ਸਪੂਨ ਜੀਰਾ, 1 ਟੇਬਲ ਸਪੂਨ ਜਵੈਣ, ਕਿਉਂਕਿ ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ। ਨਾਲੇ ਆਪਾਂ ਜਦੋਂ ਕੋਈ ਇੱਦਾਂ ਚੀਜ਼ ਖਾਂਦੇ, ਕਈ ਵਾਰੀ ਆਪਾਂ ਨੂੰ ਗੈਸ ਬਣ ਜਾਂਦੀ ਨਾ, ਇੱਦਾਂ ਨਹੀਂ ਬਣਦੀ। ਪਾਣੀ ਇਹਦੇ 'ਚ ਬਿਲਕੁਲ ਨਹੀਂ ਪਾਇਆ, ਪਾਣੀ ਉਹੀ ਮਾੜਾ ਮੋਟਾ ਵਿੱਚ ਪਿਆ ਜਿਹੜੀ ਆਪਾਂ ਦਾਲ ਪਾਈ ਉਹਦੇ ਨਾਲ ਮਾੜਾ ਮੋਟਾ ਵਿੱਚ ਪੈ ਗਿਆ ਪਾਣੀ। ਐ ਬਿਲਕੁਲ ਨਹੀਂ ਹੋਣੀ ਚਾਹੀਦੀ, ਦਰਦਰੀ ਜਿਹੀ ਨਹੀਂ ਹੋਣੀ ਚਾਹੀਦੀ, ਫਿਰ ਆਪਣੇ ਭੱਲੇ ਵਧੀਆ ਨਹੀਂ ਬਣਨੇ। ਥੋੜਾ ਜਿਹਾ ਆਪਾਂ ਪਾਉਣਾ ਬੇਕਿੰਗ ਪਾਊਡਰ, ਅੱਧਾ ਕੁ ਚਮਚ ਪਾਇਆ ਬੇਕਿੰਗ ਪਾਊਡਰ। ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟਾਂਗੇ, 10-15 ਮਿੰਟਾਂ ਨੂੰ ਫੈਂਟਾਂਗੇ। ਫੈਂਟ ਫੈਂਟ ਕੇ ਵਧੀਆ ਜਿਹਾ ਬੈਟਰ ਬਣਾਵਾਂਗੇ, ਜਿਹੜੀ ਇਹਦੇ ਚ ਹਵਾ ਜਿਹੀ ਭਰ ਜੇ ਤੇ ਫਿਰ ਵਧੀਆ ਬਣਦੇ ਆਪਣੇ ਉਹ। ਹੁਣ ਆਪਾਂ ਇਹਦੇ ਚ ਪਾਉਣ ਲੱਗੇ 2 ਚਮਚੇ ਵੇਸਣ ਦੇ। ਆਪਾਂ ਵੇਸਣ ਉਹੀ ਲਿਆ ਜਿਹੜਾ ਆਮ ਹੁੰਦਾ ਨਾਰਮਲ। ਵੇਸਣ ਨਾਲ ਇੰਨਾ ਟੇਸਟ ਵਧੀਆ ਆਉਂਦਾ ਨਾ ਭੱਲਿਆਂ ਦਾ, ਤੁਸੀਂ ਬਣਾ ਕੇ ਦੇਖਿਆ ਕਰੋ, ਉਂਗਲਾਂ ਚੱਟਦੇ ਰਹਿ ਜਾਓਗੇ। ਮੇਰੇ ਤਾਂ ਮੂੰਹ 'ਚ ਇੰਨਾ ਪਾਣੀ ਆਉਂਦਾ ਪਿਆ ਨਾ, ਕਿਆ ਲਾਜਵਾਬ ਟੇਸਟ ਆਉਂਦਾ ਨਾ ਭੱਲਿਆਂ ਦਾ ਵਿੱਚ ਵੇਸਣ ਪਾ ਕੇ। ਬੈਟਰ ਆਪਣਾ ਚੰਗੀ ਤਰ੍ਹਾਂ ਫੈਂਟਿਆ ਗਿਆ। ਹੁਣ ਇਹਨੂੰ ਆਪਾਂ 10 ਮਿੰਟ ਵਾਸਤੇ ਰੈਸਟ ਤੇ ਰੱਖਾਂਗੇ। ਆਪਣੇ ਬੈਟਰ ਨੂੰ 10 ਮਿੰਟ ਹੋ ਗਏ ਰੈਸਟ ਤੇ ਰੱਖੇ ਨੂੰ। ਇੱਧਰ ਆਪਾਂ ਘਿਓ ਰੱਖ ਲਿਆ ਕੜਾਹੀ 'ਚ, ਨਾਰਮਲ ਜਿਹਾ ਗਰਮ ਹੋ ਜਾਊਗਾ, ਫਿਰ ਅੱਗੇ ਭੱਲੇ ਬਣਾਉਣੇ, ਫਿਰ ਤੁਹਾਨੂੰ ਦਿਖਾਉਣੇ ਕਿੱਦਾਂ ਭੱਲੇ ਬਣਾਉਣੇ। ਇੱਦਾਂ ਆਪਾਂ ਮਾੜਾ ਜਿਹਾ ਹੱਥ ਨੂੰ ਪਾਣੀ ਲਾ ਲੈਣਾ, ਇੱਦਾਂ ਆਪਾਂ ਭੱਲਾ ਲੈਣਾ। ਇੱਕ ਭੱਲਾ ਪਾ ਕੇ ਦੇਖਦੇ ਹਾਂ ਵੀ ਤੇਲ ਆਪਣਾ ਪੂਰੀ ਤਰ੍ਹਾਂ ਗਰਮ ਹੋ ਗਿਆ। ਆਪਣਾ ਤੇਲ ਏਦਾਂ ਗਰਮ ਹੋਣਾ ਚਾਹੀਦਾ ਹੈ, ਜਿਵੇਂ ਹੁਣ ਥੋੜੇ ਥੋੜੇ ਉੱਤੇ ਬੁਲਬੁਲੇ ਜਿਹੇ ਨਹੀਂ ਆ ਰਹੇ ਤੇ ਭੱਲੇ ਆਪਣੇ ਉੱਪਰ ਤਰ ਕੇ ਆ ਗਏ ਆ। ਇਹਦੀ ਨਿਸ਼ਾਨੀ ਵੀ ਆਪਣਾ ਬੈਟਰ ਬਿਲਕੁਲ ਰੈਡੀ, ਵੀ ਬਿਲਕੁਲ ਪਰਫੈਕਟ ਬਣਿਆ, ਵੀ ਆਪਣੇ ਭੱਲੇ ਉੱਪਰ ਆ ਗਏ ਤਰ ਕੇ। ਤੇਲ ਵੀ ਇੰਨਾ ਹੀ ਗਰਮ ਚਾਹੀਦਾ ਵੀ ਜਿਹਦੇ ਉੱਤੇ ਭੱਲੇ ਤਰਨ। ਇਹਨੂੰ ਸਲੋ ਤੇ ਆਪਾਂ ਹੌਲੀ ਹੌਲੀ ਗੋਲਡਨ ਬਰਾਊਨ ਕਰਾਂਗੇ। ਇੱਕ ਜਿਹੜਾ ਆਪਾਂ ਇਹਨਾਂ ਦਾ ਮਸਾਲਾ ਬਣਾਇਆ, ਭੱਲੇ ਵਾਲਾ ਮਸਾਲਾ ਆਪਾਂ ਉਹ ਤਿਆਰ ਕੀਤਾ, ਜਿਹੜਾ ਆਪਣਾ ਪਾਉਂਦੇ ਨੇ ਦੁਕਾਨਾਂ ਵਾਲੇ ਤੇ ਹਲਵਾਈ ਪਾਉਂਦੇ ਨੇ, ਉਹ ਮਸਾਲਾ ਆਪਾਂ ਤਿਆਰ ਕੀਤਾ ਭੱਲੇ ਦੇ ਉੱਤੇ ਪਾਉਣ ਨੂੰ। ਉਹਦੀ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਵੀ ਬਹੁਤ ਵਧੀਆ ਮਸਾਲਾ ਬਣਾਇਆ ਆਪਾਂ, ਉਹਦੀ ਖੁਸ਼ਬੂ ਆਉਂਦੀ। ਕਈ ਲੋਕ ਤਾਂ ਇਹਨਾਂ ਨੂੰ ਗੁਲਗੁਲੇ ਕਹਿੰਦੇ ਆ ਤੇ ਕਈ ਲੋਕ ਭੱਲੀਆਂ ਕਹਿੰਦੇ ਆ, ਤੇ ਆਪਾਂ ਤਾਂ ਪੰਜਾਬੀ 'ਚ ਕਹਿੰਦੇ ਭੱਲੇ, ਕਈ ਵੜੇ ਵੀ ਕਹਿੰਦੇ ਨੇ। ਆਪਾਂ ਇਹਨਾਂ ਨੂੰ ਏਦਾਂ ਦਾ ਕਲਰ ਆ ਗਿਆ ਜੇ, ਆਪਾਂ ਇਹਨਾਂ ਨੂੰ ਹੋਰ ਗੋਲਡਨ ਕਰਾਂਗੇ, ਜੇ ਗੋਲਡਨ ਨਹੀਂ ਹੋਏ, ਇਹ ਬਰਾਊਨ ਜੇ ਕਰਨੇ ਨੇ। ਹੋ ਸਕੇ ਤੇ ਦਾਲ ਤੁਸੀਂ ਰਾਤ ਨੂੰ ਭਿਓ ਕੇ ਰੱਖੋ, ਬਹੁਤ ਜ਼ਿਆਦਾ ਫੁੱਲ ਜੂਗੀ, ਨਾਲੇ ਨਰਮ ਹੋ ਜਾਂਦੀ ਹੈ। ਮੈਂ ਤਾਂ 2 ਘੰਟੇ ਭਿਓਈ ਹੈ ਤੇ ਫਿਰ ਵੀ ਸਹੀ ਹੈ, ਪਰ ਰਾਤ ਨੂੰ ਭਿਉਣ ਸਹੀ ਰਹਿੰਦੀ ਹੈ।
ਤੇ ਐ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਬਿਲਕੁਲ ਕਰ ਲੈਣੀ ਵੀ ਵਧੀਆ ਮਿਕਸਚਰ ਜਿਹਾ ਬਣਾ ਲੈਣਾ ਵੀ ਉਹਦੇ ਚੋਂ ਦਾਣੇ ਜਿਹੇ ਨਹੀਂ ਰਹਿਣੇ ਚਾਹੀਦੇ। ਫਿਰ ਚੰਗੀ ਤਰ੍ਹਾਂ ਉਹਨੂੰ ਫੈਂਟ ਲਓ, 10 ਮਿੰਟ ਬਾਅਦ ਰੈਸਟ ਤੇ ਰੱਖੋ ਤੇ ਫਿਰ ਨਾਰਮਲ ਘਿਓ ਨੂੰ ਗਰਮ ਕਰੋ, ਫਿਰ ਭੱਲੇ ਵਿੱਚ ਪਾਓ ਤੇ ਗੋਲਡਨ ਬਰਾਊਨ ਕਰ ਲਓ ਤੇ ਬਹੁਤ ਵਧੀਆ ਬਣਦੇ, ਬਹੁਤ ਵਧੀਆ ਟੇਸਟ ਆਉਂਦਾ। ਤੇਲ ਨਹੀਂ ਜ਼ਿਆਦਾ ਗਰਮ ਹੋਣਾ ਚਾਹੀਦਾ। ਤੁਸੀਂ ਆਪ ਵੀ ਅੰਦਾਜ਼ਾ ਲਾ ਸਕਦੇ ਕਿੰਨੇ ਸੋਹਣੇ ਫਰਾਈ ਹੋ ਗਏ ਭੱਲੇ। ਆਵਾਜ਼ ਆਉਂਦੀ ਪਈ, ਕਿੰਨਾ ਸੋਹਣਾ ਕਲਰ ਆਇਆ ਗੋਲਡਨ ਬਰਾਊਨ। ਇੱਕ ਵਾਰੀ ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਕਰ ਲਿਆ, ਹੁਣ ਦੁਬਾਰਾ ਫੇਰ ਕਰਾਂਗੇ। ਹਮੇਸ਼ਾ ਤੁਸੀਂ ਕੋਈ ਵੀ ਜਦੋਂ ਚੀਜ਼ ਬਣਾਉਂਦੇ ਨਾ, ਪਿਆਰ ਨਾਲ ਬਣਾਇਆ ਕਰੋ, ਤਰੀਕੇ ਨਾਲ, ਮਨ ਲਾ ਕੇ, ਫਿਰ ਚੀਜ਼ ਸੋਹਣੀ ਬਣਦੀ, ਟੇਸਟੀ ਬਣਦੀ। ਵੇਖ ਲਓ, ਸਾਰੇ ਤੁਹਾਡੇ ਸਾਹਮਣੇ ਹੀ ਹੈ। ਲਵਪ੍ਰੀਤ ਨੂੰ ਭੱਲੇ ਇੰਨੇ ਟੇਸਟੀ ਲੱਗੇ, ਉਦਾਂ ਹੀ ਖਾਈ ਜਾਂਦਾ ਸਾਰੇ। ਇੱਕ ਉਹਨੂੰ ਕਹਿ ਕੇ ਦਿੱਤਾ ਟੇਸਟੀ ਕਰ ਲਾ, ਤੇ ਉਹਨੇ ਇੱਕ ਟੇਸਟ ਕੀਤਾ, ਤੈਨੂੰ ਇੰਨੇ ਟੇਸਟੀ ਲੱਗੇ, ਖਾਈ ਜਾਂਦਾ, ਖਾਈ ਜਾਂਦਾ। ਤੇ ਮੈਂ ਤਾਂ ਦਹੀਂ ਪਾਉਣ ਤੋਂ ਪਹਿਲੇ ਸਾਰੇ ਖਾ ਲੈਣੇ, ਖਤਮ ਕਰ ਦੇਣੇ। ਹੁਣ ਤੁਸੀਂ ਆਪ ਹੀ ਫਰਕ ਦੇਖ ਸਕਦੇ ਹੋ, ਆਹ ਦੁਬਾਰਾ ਕੀਤੇ ਆ ਤੇ ਆਹ ਇੱਕ ਵਾਰੀ ਕੀਤੇ ਨੇ, ਕਿੰਨਾ ਫਰਕ ਇਹਨਾਂ ਦਾ। ਲਓ ਜੀ, ਭੱਲੇ ਹੋ ਗਏ ਆਪਣੇ ਤਿਆਰ, ਗੋਲਡਨ ਫਰਾਈ ਕਰ ਲਏ। ਹੁਣ ਆਪਾਂ ਪਾਣੀ ਗਰਮ ਰੱਖਤਾ, ਇਹਨੂੰ ਨਾਰਮਲ ਜਿਹਾ ਗਰਮ ਕਰਾਂਗੇ, ਇਹਦੇ ਵਿੱਚ ਭੱਲੇ ਡੁਬੋਵਾਂਗੇ 10 ਮਿੰਟ ਵਾਸਤੇ। ਗਰਮ ਹੋ ਗਿਆ ਹੈ, ਗੈਸ ਬੰਦ ਕਰਤਾ। ਜ਼ਿਆਦਾ ਰਿੰਨ੍ਹਿਆ ਨਹੀਂ ਪਾਣੀ, ਜਾਣੀ ਚੁੰਗਣ ਲੱਗਦੀ ਹੈ। ਹੁਣ ਆਪਾਂ ਭੱਲੇ ਵਿੱਚ ਭਿਉਂ ਦਿਆਂਗੇ, 10 ਕੁ ਮਿੰਟ ਭਿਓਵਾਂਗੇ, ਉੱਤੋਂ ਢੱਕ ਦਿੰਦੇ ਹਾਂ। ਓਨਾ ਟਾਈਮ ਆਪਾਂ ਦਹੀਂ ਦੀ ਤਿਆਰੀ ਕਰ ਲੈਂਦੇ ਹਾਂ। ਆਹ ਲਵਾਂਗੇ ਆਪਾਂ ਅਮੂਲ ਦੀ ਕਰੀਮ, ਵਿੱਚ ਪਾਵਾਂਗੇ ਪੀਸੀ ਚੀਨੀ। ਮੋਟੀ ਚੀਨੀ ਵੀ ਪਾ ਸਕਦੇ, ਮੇਰੇ ਕੋਲ ਪੀਸੀ ਹੈਗੀ ਸੀ, ਮੈਂ ਪੀਸੀ ਪਾਈ। ਦਹੀਂ ਤਾਂ ਸਾਡਾ ਰੈਡੀਮੇਡ ਹੈ ਪੈਕਟ ਵਾਲਾ। ਅੱਧਾ ਕਿਲੋ ਦਹੀਂ ਲਿਆ, 2 ਵੱਡੇ ਚਮਚੇ ਕਰੀਮ ਦੇ ਸੀ ਤੇ ਅੱਧਾ ਕਿਲੋ ਦਹੀਂ ਹੈ। ਦਹੀਂ ਆਪਣਾ ਫੈਂਟਿਆ ਗਿਆ। ਭੱਲੇ ਭਿੱਜਿਆਂ ਨੂੰ ਆਪਣੇ 10 ਮਿੰਟ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਪਾਣੀ ਨਿਚੋੜ ਲਾਂਗੇ ਇਦਾਂ ਕਰਕੇ, ਐ ਇੱਧਰ ਕੱਢ ਲਾਂਗੇ ਇੱਕ ਭਾਂਡੇ 'ਚ। ਭੱਲੇ ਆਪਣੇ ਠੰਡੇ ਹੋ ਗਏ, 5 ਮਿੰਟ ਰੱਖੇ ਸੀ। ਹੁਣ ਆਪਾਂ ਇਹਦੇ ਉੱਤੇ ਦਹੀਂ ਪਾਵਾਂਗੇ, ਭੱਲਿਆਂ ਦੇ ਉੱਪਰ ਆਪਾਂ ਦਹੀਂ ਪਾਵਾਂਗੇ। ਹੁਣ ਆਪਾਂ ਪਾਤੀ ਹਰੀ ਚਟਨੀ, ਪਾਵਾਂਗੇ ਆਪਾਂ ਰੈੱਡ ਚਟਨੀ ਇਮਲੀ ਦੀ ਜਿਹੜੀ ਤਿਆਰ ਕਰਕੇ ਰੱਖੀ ਹੋਈ ਹੈ। ਕਿਆ ਮਜ਼ੇਦਾਰ ਚਟਨੀ, ਮਜ਼ੇਦਾਰ ਭੱਲੇ, ਹਾ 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 ਹਾ, ਮੇਰੇ ਬਹੁਤ ਜ਼ਿਆਦਾ ਫੇਵਰੇਟ ਨੇ ਭੱਲੇ। ਕਿਆ ਮਜ਼ੇਦਾਰ ਭੱਲੇ ਬਣੇ। ਆ ਆਪਣਾ ਭੱਲਿਆਂ ਵਾਲਾ ਸਪੈਸ਼ਲ ਮਸਾਲਾ ਤਿਆਰ ਕੀਤਾ ਹੈ, ਜਿਹੜਾ ਦੁਕਾਨ ਵਾਲੇ ਪਾਉਂਦੇ, ਹਲਵਾਈ ਵੀ ਸਾਰੇ ਇਹੋ ਮਸਾਲਾ ਪਾਉਂਦੇ ਨੇ।
ਹੁਣ ਲਵਪ੍ਰੀਤ ਟੇਸਟ ਕਰਕੇ ਦੱਸੇਗਾ ਕਿੱਦਾਂ ਦੇ ਬਣੇ ਆ। ਅਸੀਂ ਧਨੀਆ ਪਾਉਣਾ ਭੁੱਲ ਗਏ ਸੀ ਦੋਸਤੋ।
ਲਓ ਜੀ ਦੋਸਤੋ, ਹੁਣ ਆਪਾਂ ਕਰਦੇ ਹਾਂ ਜੀ ਟੇਸਟ, ਮੰਮੀ ਨੇ ਕਿੱਦਾਂ ਦੇ ਬਣਾਏ ਆ ਭੱਲੇ। ਪਹਿਲਾਂ ਕਰੀਏ ਆਹ ਦੇਖੋ, ਤੋੜਤਾ ਇਹਨੂੰ, ਵੈਸੇ ਤਾਂ ਸਪੰਜੀ ਸਪੰਜੀ ਲੱਗ ਰਿਹਾ। ਇਧਰੋਂ ਹਰੀ ਚਟਨੀ ਚੱਕ ਲਈਏ।
ਹਾਂ, ਕਿਆ ਜ਼ਾਇਕਾ ਆਇਆ ਹੈ!
ਬਹੁਤ ਘੈਂਟ ਜਾਇਕਾ ਆਇਆ ਵਾ, ਸਵਾਦ ਹੀ ਬੜੇ ਬਣੇ, ਸਪੰਜੀ ਬਹੁਤ ਬਣੇ ਆ। ਤੇ ਆ ਜਿਹੜੇ ਹਰੀ ਚਟਨੀ ਵਗੈਰਾ, ਇਹਦਾ ਹੋਰ ਘੈਂਟ ਲੱਗ ਰਿਹਾ ਉੱਤੇ ਪਾ ਕੇ। ਤੇ ਆਹ ਜਿਹੜਾ ਤੁਸੀਂ ਮਸਾਲਾ ਜਿਹਾ ਬਣਾਇਆ, ਉਹਦਾ ਟੇਸਟ ਹੀ ਬੜਾ ਘੈਂਟ ਆ ਰਿਹਾ, ਬਹੁਤ ਜ਼ਿਆਦਾ ਘੈਂਟ ਬਣਿਆ।
ਮਸਾਲੇ ਦੀ ਖੁਸ਼ਬੂ,
ਮਜ਼ਾ ਆ ਗਿਆ, ਦੇਖ ਲਓ ਖਾ ਕੇ, ਆ ਹਾ ਹਾ।
ਮਸਾਲੇ ਦੀ ਖੁਸ਼ਬੂ।
ਹੂੰ ਹੂੰ ਹੂੰ।
ਆਹਾ ਹਾ,
ਬਹੁਤ ਘੈਂਟ ਆ, ਸਿਰਾ ਲੱਗਾ ਪਿਆ ਜੀ।
ਮਸਾਲਾ ਤਾਂ ਬਹੁਤ ਜ਼ਿਆਦਾ ਸਿਰਾ ਹੀ ਬਣਿਆ ਹੈ।
ਖਾ ਲਿਆ ਹੁਣ ਜਲਦੀ ਜਲਦੀ।
ਹਰੀ ਚਟਨੀ ਲਾਈਏ ਨਾਲ। ਮੇਰਾ ਜੀ ਕਰਦਾ ਮੈਂ ਮਸਾਲਾ ਹੋਰ ਪਾਵਾਂ। ਹਾ ਹਾ ਹਾ, ਮੇਰਾ ਫੇਵਰਟ ਮਸਾਲਾ। ਹਾ ਹਾ ਹਾ, ਚੜ੍ਹ ਜਾ ਚਮਚੇ ਤੇ, ਕਿਉਂ ਡਿੱਗਦਾ ਏ? ਮੈਂ ਤੇਰਾ ਇੰਤਜ਼ਾਰ ਕਰ ਰਹੀ ਕਿੰਨੇ ਟਾਈਮ ਦਾ। ਬਹੁਤ ਸਿਰਾ, ਬਹੁਤ ਟੇਸਟੀ ਨੇ ਜੈਮੀ, ਬਹੁਤ ਟੇਸਟੀ ਬਣਿਆ। ਵੈਸੇ ਤਾਂ ਸਾਰੇ ਭੈਣ ਭਰਾਵਾਂ ਨੂੰ ਚੀਜ਼ ਬਣਾਉਣੀ ਆਉਂਦੀ, ਕੀ ਪਤਾ ਮੇਰੇ ਨਾਲੋਂ ਜ਼ਿਆਦਾ ਟੇਸਟੀ ਬਣਾਉਂਦੇ ਹੋਵੋ, ਸਵਾਦ ਬਣਾਉਂਦੇ ਹੋਵੋ, ਪਰ ਜਿਹੜੀ ਮੈਂ ਆਹ ਚੀਜ਼ ਬਣਾਈ ਤੁਸੀਂ ਘਰੇ ਜ਼ਰੂਰ ਟਰਾਈ ਕਰਿਓ। ਟਰਾਈ ਕਰਕੇ ਖਾ ਕੇ ਦੱਸਿਓ ਵੀ, ਕਮੈਂਟਾਂ 'ਚ ਦੱਸਿਓ ਵੀ ਕਿੱਦਾਂ ਦੀ ਬਣੀ ਹੈ। ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਲਦੀ ਜਲਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅੱਗੇ ਨਵੀਆਂ ਵੀਡੀਓ ਵੇਖਣ ਨੂੰ।